ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਇਹ ਕਹਾਣੀ ਰਾਜਾ ਭੋਜ ਤੇ ਗੰਗੂ ਤੇਲੀ ਦੀ ਹੈ। ਰਾਜਾ ਭੋਜ ਇੱਕ ਨਿਆਂ ਪਸੰਦ ਰਾਜਾ ਸੀ। ਉਹ ਆਪਣੀ ਪ੍ਰਜਾ ਨੂੰ ਆਪਣਾ ਪੁੱਤਰ ਸਮਝਦਾ ਸੀ। ਉਸ ਦੇ ਦਰਬਾਰ ਵਿੱਚ ਬਹੁਤ ਵਿਦਵਾਨ ਰਹਿੰਦੇ ਸੀ। ਰਾਜਾ ਭੋਜ ਚਾਪਲੂਸ ਲੋਕਾਂ ਤੋਂ ਦੂਰ ਰਹਿੰਦਾ ਸੀ। ਰਾਜਾ ਭੋਜ ਦੀ ਪਰਜਾ ਉਸ ਨੂੰ ਦੇਵਤਾ ਸਮਝਦੀ ਸੀ। ਪਰਜਾ ਉਸ ਦਾ ਬਹੁਤ ਸਤਿਕਾਰ ਕਰਦੀ ਸੀ। ਰਾਜਾ ਭੋਜ ਵੀ ਆਪਣੀ ਜਨਤਾ ਦੇ ਦੁੱਖਾਂ ਸੁੱਖਾਂ ਦਾ ਪਤਾ ਕਰਨ ਲਈ ਆਪਣਾ ਭੇਸ ਬਦਲ ਕੇ ਜਨਤਾ ਦੇ ਵਿੱਚ ਰਾਤ ਨੂੰ ਜਾਂਦੇ ਸੀ। ਇੱਕ ਦਿਨ ਰਾਤ ਦੇ ਸਮੇਂ ਰਾਜਾ ਭੋਜ ਇੱਕ ਗਰੀਬ ਬ੍ਰਾਹਮਣ ਦੀ ਝੌਂਪੜੀ ਦੇ ਕੋਲੋਂ ਲੰਘ ਰਹੇ ਸੀ। ਉਸ ਵਕਤ ਰਾਜੇ ਭੋਜ ਦੀ ਨਜ਼ਰ ਉਸ ਗਰੀਬ ਬ੍ਰਾਹਮਣ ਤੇ ਬ੍ਰਾਹਮਣੀ ਤੇ ਪਈ। ਬ੍ਰਾਹਮਣ ਦੀ ਝੌਂਪੜੀ ਵਿੱਚ ਇੱਕ ਦੀਵਾ ਜਗ ਰਿਹਾ ਸੀ। ਬ੍ਰਾਹਮਣ ਆਪਣੀ ਪਤਨੀ ਨੂੰ ਕਹਿ ਰਿਹਾ ਸੀ, ਹੁਣ ਮੈਂ ਬਹੁਤ ਬੁੱਢਾ ਹੋ ਗਿਆ, ਬੁੱਢਾ ਤੇ ਕਮਜ਼ੋਰ ਹੋ ਚੁੱਕਾ ਹਾਂ। ਹੁਣ ਮੇਰੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਰਹੀ ਕਿ ਮੈਂ ਜਜਮਾਨਾਂ ਦੇ ਘਰ ਜਾ ਕੇ ਪਾਠ ਪੂਜਾ ਕਰ ਸਕਾਂ, ਤੇ ਮੇਰਾ ਕੋਈ ਪੁੱਤਰ ਵੀ ਨਹੀਂ ਜੋ ਮੈਨੂੰ ਕਮਾ ਕੇ ਖਵਾ ਸਕੇ। ਹੁਣ ਮੇਰੇ ਕੋਲ ਸਿਰਫ ਇੱਕੋ ਇੱਕ ਰਸਤਾ ਹੈ ਕਿ ਮੈਂ ਰਾਜੇ ਭੋਜ ਦੇ ਦਰਬਾਰ ਵਿੱਚ ਜਾਵਾਂ। ਬ੍ਰਾਹਮਣ ਦੀ ਪਤਨੀ ਵੀ ਬ੍ਰਾਹਮਣ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਹਿੰਦੀ ਕਿ ਸੁਣਿਆ ਹੈ ਰਾਜਾ ਭੋਜ ਬਹੁਤ ਦਰਿਆ ਦਿਲ ਇਨਸਾਨ ਹਨ, ਉਹ ਤੁਹਾਡੀ ਮਦਦ ਜ਼ਰੂਰ ਕਰਨਗੇ। ਅਗਲੀ ਸਵੇਰ ਹੁੰਦੇ ਸਾਰ ਹੀ ਉਹ ਬ੍ਰਾਹਮਣ ਰਾਜਾ ਭੋਜ ਦੇ ਦਰਬਾਰ ਵਿੱਚ ਚਲਿਆ ਗਿਆ। ਦਰਬਾਰ ਵਿੱਚ ਪਹੁੰਚਦਿਆਂ ਸਾਰ ਰਾਜੇ ਨੂੰ ਨਮਸਕਾਰ ਬੁਲਾਉਣ ਤੋਂ ਬਾਅਦ ਬ੍ਰਾਹਮਣ ਕਹਿਣ ਲੱਗਾ, ਮਹਾਰਾਜ, ਮੈਂ ਅੱਸੀ ਸਾਲ ਦਾ ਬੁੱਢਾ ਤੇ ਕਮਜ਼ੋਰ ਇਨਸਾਨ ਹਾਂ। ਹੁਣ ਮੈਂ ਖੁਦ ਕਮਾ ਨਹੀਂ ਸਕਦਾ। ਕਹਿੰਦੇ ਹਨ ਕਿ ਬੁਢਾਪੇ ਦਾ ਸਹਾਰਾ ਪੁੱਤਰ ਹੁੰਦੇ ਹਨ, ਪਰ ਦੁੱਖ ਦੀ ਗੱਲ ਹੈ ਮਹਾਰਾਜ, ਮੇਰਾ ਕੋਈ ਪੁੱਤਰ ਵੀ ਨਹੀਂ ਹੈ, ਤਾਂ ਇਹੋ ਜਿਹੀ ਪਰਿਸਥਿਤੀ ਵਿੱਚ ਮੈਨੂੰ ਦੋ ਟਾਈਮ ਦੀ ਰੋਟੀ ਮਿਲਣਾ ਵੀ ਮੁਸ਼ਕਲ ਹੈ। ਰਾਜੇ ਭੋਜ ਨੇ ਉਸ ਦੀ ਗਰੀਬੀ ਦਾ ਪਤਾ ਰਾਤ ਦੇ ਸਮੇਂ ਹੀ ਲਾ ਲਿਆ ਸੀ। ਰਾਜਾ ਰਾਜੇ ਭੋਜ ਨੇ ਉਸ ਗਰੀਬ ਬ੍ਰਾਹਮਣ ਨੂੰ ਸੌ ਸੋਨੇ ਤੇ ਚਾਂਦੀ ਦੇ ਸਿੱਕੇ ਦਿੱਤੇ। ਬ੍ਰਾਹਮਣ ਕੋਲ ਹੁਣ ਇੰਨਾ ਧਨ ਹੋ ਚੁੱਕਾ ਸੀ ਕਿ ਉਹ ਆਪਣੀ ਸਾਰੀ ਜ਼ਿੰਦਗੀ ਸੁੱਖ ਨਾਲ ਬਤੀਤ ਕਰ ਸਕਦਾ ਸੀ। ਬ੍ਰਾਹਮਣ ਖੁਸ਼ੀ-ਖੁਸ਼ੀ ਘਰ ਪਹੁੰਚਿਆ ਤੇ ਉਸਨੇ ਉਹ ਸਾਰੇ ਪੈਸੇ ਘਰ ਵਿੱਚ ਪਏ ਲੱਕੜੀ ਦੇ ਸੰਦੂਕ ਵਿੱਚ ਰੱਖ ਦਿੱਤੇ। ਤਾਂ ਰਾਤ ਦੇ ਸਮੇਂ ਇੱਕ ਐਸੀ ਘਟਨਾ ਹੋਈ, ਜਦੋਂ ਬ੍ਰਾਹਮਣ ਨੇ ਸਵੇਰੇ ਉਹ ਸੰਦੂਕ ਖੋਲ੍ਹਿਆ ਤਾਂ ਉਹ ਸਾਰੇ ਪੈਸੇ ਉੱਥੋਂ ਗਾਇਬ ਸੀ। ਬ੍ਰਾਹਮਣ ਸੋਚ ਵਿੱਚ ਪੈ ਗਿਆ ਕਿ ਜਦੋਂ ਮੈਂ ਸਵੇਰੇ ਉੱਠਿਆ ਸੀ ਤਾਂ ਉਸ ਦੇ ਘਰ ਦੇ ਸਾਰੇ ਦਰਵਾਜ਼ੇ ਬੰਦ ਸੀ, ਘਰ ਵਿੱਚ ਕੋਈ ਆਇਆ ਵੀ ਨਹੀਂ, ਤਾਂ ਪੈਸੇ ਕਿੱਥੇ ਚਲੇ ਗਏ?
ਦੁਖੀ ਹੋਇਆ, ਚਿੰਤਾ ਵਿੱਚ ਡੁੱਬਿਆ ਬ੍ਰਾਹਮਣ ਸਵੇਰੇ ਸਵੇਰੇ ਰਾਜੇ ਭੋਜ ਦੇ ਦਰਬਾਰ ਵਿੱਚ ਗਿਆ। ਉਸਨੇ ਰਾਜੇ ਨੂੰ ਰਾਤ ਦੀ ਸਾਰੀ ਘਟਨਾ ਬਾਰੇ ਦੱਸਿਆ। ਰਾਜੇ ਨੇ ਉਸ ਨੂੰ ਫਿਰ ਸੌ ਸੋਨੇ ਦੇ ਤੇ ਚਾਂਦੀ ਦੇ ਸਿੱਕੇ ਦੇ ਦਿੱਤੇ। ਬ੍ਰਾਹਮਣ ਬਹੁਤ ਖੁਸ਼ ਹੋਇਆ। ਬ੍ਰਾਹਮਣ ਉਹਨਾਂ ਪੈਸਿਆਂ ਨਾਲ ਆਪਣਾ ਨਵਾਂ ਘਰ ਬਣਾ ਸਕਦਾ ਸੀ। ਬ੍ਰਾਹਮਣ ਰਾਤ ਨੂੰ ਸੌਂ ਗਿਆ। ਰਾਤ ਨੂੰ ਉਸ ਨੂੰ ਸੁਪਨਾ ਆਇਆ ਕਿ ਰਾਜਾ ਭੋਜ ਉਸ ਤੋਂ ਉਹ ਸੌ ਸਿੱਕੇ ਮੰਗ ਰਿਹਾ ਹੈ। ਉਸ ਨੂੰ ਰਾਜਾ ਭੋਜ ਕਹਿ ਰਿਹਾ ਹੈ ਕਿ ਰਾਜ ਵਿੱਚ ਬਹੁਤ ਸੰਕਟ ਆ ਗਿਆ। ਉਸ ਬ੍ਰਾਹਮਣ ਨੇ ਖੁਸ਼ੀ-ਖੁਸ਼ੀ ਉਹ ਸਾਰੇ ਪੈਸੇ ਰਾਜੇ ਨੂੰ ਵਾਪਸ ਦੇ ਦਿੱਤੇ। ਸਵੇਰੇ ਬ੍ਰਾਹਮਣ ਨੇ ਜਦੋਂ ਫਿਰ ਦੇਖਿਆ ਤਾਂ ਸੰਦੂਕ ਵਿੱਚ ਉਹ ਪੈਸੇ ਮੌਜੂਦ ਨਹੀਂ ਹਨ। ਬ੍ਰਾਹਮਣ ਦੀ ਸਮਝ ਵਿੱਚ ਕੁਝ ਵੀ ਨਹੀਂ ਆ ਰਿਹਾ ਸੀ ਕਿ ਸੁਪਨੇ ਵਿੱਚ ਵਾਪਸ ਕੀਤੇ ਪੈਸੇ ਸੰਦੂਕ ਵਿੱਚੋਂ ਕਿਵੇਂ ਗਾਇਬ ਹੋ ਗਏ। ਬ੍ਰਾਹਮਣ ਫਿਰ ਰਾਜੇ ਦੇ ਦਰਬਾਰ ਗਿਆ ਤੇ ਉਸਨੇ ਰਾਜੇ ਨੂੰ ਰਾਤ ਵਾਲੀ ਸਾਰੀ ਵਾਰਤਾ ਫਿਰ ਸੁਣਾਈ। ਰਾਜਾ ਭੋਜ ਵੀ ਫਿਰ ਕਾਫੀ ਚਿੰਤਾ ਵਿੱਚ ਪੈ ਗਿਆ। ਉਸਨੇ ਆਪਣੇ ਖਜ਼ਾਨਚੀ ਨੂੰ ਕਿਹਾ ਕਿ ਸੌ ਸੋਨੇ ਤੇ ਚਾਂਦੀ ਦੇ ਸਿੱਕੇ ਬ੍ਰਾਹਮਣ ਨੂੰ ਦੇ ਦਿੱਤੇ ਜਾਣ। ਬ੍ਰਾਹਮਣ ਖੁਸ਼ੀ-ਖੁਸ਼ੀ ਫਿਰ ਘਰ ਫਿਰ ਵਾਪਸ ਆਪਣੇ ਘਰ ਨੂੰ ਚਲਿਆ ਗਿਆ। ਪਰ ਰਾਜੇ ਭੋਜ ਨੇ ਫੈਸਲਾ ਕਰ ਲਿਆ ਕਿ ਉਹ ਗੱਲ ਦਾ ਨਤੀਜਾ ਕੱਢ ਕੇ ਰਹਿਣਗੇ। ਉਹ ਅੱਜ ਰਾਤ ਨੂੰ ਗਰੀਬ ਬ੍ਰਾਹਮਣ ਦੀ ਝੌਂਪੜੀ ਦੇ ਕੋਲ ਹੀ ਸੌਣਗੇ। ਰਾਤ ਦੇ ਤੀਜੇ ਪਹਿਰ ਰਾਜਾ ਭੋਜ ਬ੍ਰਾਹਮਣ ਦੀ ਝੌਂਪੜੀ ਕੋਲ ਗਿਆ। ਜੋ ਰਾਜਾ ਭੋਜ ਨੇ ਦੇਖਿਆ, ਉਸ ਨੂੰ ਦੇਖ ਕੇ ਰਾਜਾ ਭੋਜ ਵੀ ਬਹੁਤ ਹੈਰਾਨ ਸੀ, ਕਿਉਂਕਿ ਰਾਜਾ ਭੋਜ ਦੀ ਸ਼ਕਲ ਸੂਰਤ ਵਾਲਾ ਇਨਸਾਨ ਉਸ ਗਰੀਬ ਬ੍ਰਾਹਮਣ ਦੀ ਝੌਂਪੜੀ ਵੱਲ ਵਿੱਚ ਜਾ ਕੇ ਬ੍ਰਾਹਮਣ ਤੋਂ ਪੈਸੇ ਵਾਪਸ ਮੰਗ ਰਿਹਾ ਸੀ। ਜਦੋਂ ਰਾਜਾ ਭੋਜ ਨੇ ਆਪਣੀਆਂ ਅੱਖਾਂ ਨਾਲ ਇਹ ਸਭ ਕੁਝ ਦੇਖਿਆ ਤਾਂ ਉਸ ਤੋਂ ਰਿਹਾ ਨਾ ਗਿਆ। ਤਾਂ ਰਾਜਾ ਭੋਜ ਉਸ ਹਮਸ਼ਕਲ ਵਿਅਕਤੀ ਕੋਲ ਗਏ। ਉਸ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਇਸ ਗਰੀਬ ਬ੍ਰਾਹਮਣ ਤੋਂ ਤੁਸੀਂ ਪੈਸੇ ਵਾਪਸ ਕਿਉਂ ਮੰਗ ਰਹੇ ਹੋ? ਤੁਸੀਂ ਰਾਜਾ ਨਹੀਂ ਹੋ। ਤੁਸੀਂ ਇਸ ਗਰੀਬ ਬ੍ਰਾਹਮਣ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਤੁਸੀਂ ਕਿਉਂ ਉਸ ਨੂੰ ਦੁਖੀ ਕਰ ਰਹੇ ਹੋ? ਨਾਲੇ ਮੈਨੂੰ ਬਦਨਾਮ ਕਰ ਰਹੇ ਹੋ। ਤਾਂ ਉਸ ਵਿਅਕਤੀ ਉਹ ਵਿਅਕਤੀ ਰਾਜੇ ਭੋਜ ਨੂੰ ਕਹਿਣ ਲੱਗਾ ਕਿ ਤੁਸੀਂ ਮਹਾਰਾਜ ਨਹੀਂ ਜਾਣਦੇ ਹੋ ਕਿ ਇਹ ਬ੍ਰਾਹਮਣ ਇਸ ਦੇ ਕੀਤੇ ਹੋਏ ਕਰਮਾਂ ਦਾ ਫਲ ਭੋਗ ਰਿਹਾ ਹੈ। ਇਹ ਇਹਨਾਂ ਪੈਸਿਆਂ ਦਾ ਉਪਯੋਗ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਪੈਸਿਆਂ ਤੋਂ ਬਣੇ ਘਰ ਵਿੱਚ ਇਹ ਨਹੀਂ ਰਹਿ ਸਕਦਾ। ਉਹ ਬਣਿਆ ਬਣਾਇਆ ਘਰ ਡਿੱਗ ਪਵੇਗਾ। ਉਹ ਇਹਨਾਂ ਪੈਸਿਆਂ ਨੂੰ ਆਪਣੇ ਘਰ ਵਿੱਚ ਨਹੀਂ ਵਰਤ ਸਕਦਾ। ਇਹ ਪੈਸੇ ਆਪਣੇ ਆਪ ਇਸ ਦੇ ਘਰ ਤੋਂ ਚਲੇ ਜਾਣਗੇ, ਕਿਉਂਕਿ ਸੁੱਖ ਇਸ ਦੀ ਕਿਸਮਤ ਵਿੱਚ ਹੀ ਨਹੀਂ ਹੈ। ਮਹਾਰਾਜ, ਹਰ ਇਨਸਾਨ ਨੂੰ ਉਸ ਦੇ ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਇਸ ਦੇ ਕਰਮਾਂ ਵਿੱਚ ਸੁੱਖ ਨਹੀਂ ਹੈ। ਇਹ ਆਪਣੇ ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਦੇ ਰਿਹਾ ਹੈ। ਉਸ ਰਾਜੇ ਨੇ ਕਿਹਾ, ਉਸ ਹਮਸ਼ਕਲ ਨੂੰ ਕਿਹਾ, ਮਹਾਰਾਜ, ਇਸ ਵਿਅਕਤੀ ਨੂੰ ਤੁਸੀਂ ਕੋਈ ਸਜ਼ਾ ਮਹਾਰਾਜ, ਇਸ ਵਿਅਕਤੀ ਨੂੰ ਵੀ ਵਿਅਕਤੀ ਨੂੰ ਕੋਈ ਵੀ ਸਜ਼ਾ ਨਾ ਦਿੱਤੀ ਜਾਵੇ। ਇਸ ਦੀ ਸਜ਼ਾ ਮੈਂ ਭੁਗਤਣ ਲਈ ਤਿਆਰ ਹਾਂ। ਤਾਂ ਉਸ ਰਾਜੇ ਦਾ ਹਮ ਸ਼ਕਲ ਰਾਜੇ ਨੂੰ ਕਹਿਣ ਲੱਗਾ, ਨਹੀਂ ਮਹਾਰਾਜ, ਇਸ ਨੂੰ ਆਪਣੇ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਸਭ ਨੂੰ ਦੇਣਾ ਪੈਂਦਾ ਹੈ। ਹੋਣੀ ਦੀ ਸਜ਼ਾ ਤਾਂ ਸਭ ਨੂੰ ਮਿਲਦੀ ਹੈ। ਮਨੁੱਖ ਆਪਣੇ ਕੀਤੇ ਹੋਏ ਕਰਮਾਂ ਦਾ ਗੁਲਾਮ ਹੈ। ਤੈਨੂੰ ਵੀ ਆਪਣੇ ਕਰਮਾਂ ਦੀ ਸਜ਼ਾ ਭੁਗਤਣੀ ਪਵੇਗੀ। ਇਸ ਤੋਂ ਕੋਈ ਵੀ ਨਹੀਂ ਬਚ ਸਕਦਾ। ਪ੍ਰਕਿਰਤੀ ਨਾਲ ਸਭ ਨੂੰ ਲੜਨਾ ਪੈਂਦਾ ਹੈ। ਇਹ ਪ੍ਰਕਿਰਤੀ ਹੀ ਸਭ ਨੂੰ ਚੰਗਾ ਤੇ ਬੁਰਾ ਮੌਕਾ ਦਿੰਦੀ ਹੈ। ਕਰਮਾਂ ਦਾ ਖੇਡ ਬਹੁਤ ਵਿਚਿੱਤਰ ਹੈ। ਰਾਜੇ ਦਾ ਉਹ ਹਮਸ਼ਕਲ ਗਾਇਬ ਹੋ ਗਿਆ। ਇੱਕ ਦਿਨ ਰਾਜਾ ਆਪਣੇ ਸਭ ਤੋਂ ਤੇਜ਼ ਤੇ ਤਾਕਤਵਰ ਘੋੜੇ ਤੇ ਸਵਾਰ ਹੋ ਕੇ ਜੰਗਲ ਵੱਲ ਨੂੰ ਵਧਦਾ ਗਿਆ। ਰਾਜੇ ਦੇ ਨਾਲ ਸਿਪਾਹੀ ਵੀ ਮੌਜੂਦ ਸਨ। ਰਾਜਾ ਸ਼ਿਕਾਰ ਦੀ ਭਾਲ ਵਿੱਚ ਰਾਜ ਦੀ ਸੀਮਾ ਤੇ ਪਹੁੰਚ ਗਿਆ। ਰਾਜੇ ਦੇ ਸਿਪਾਹੀ ਪਿੱਛੇ ਰਹਿ ਗਏ। ਤਾਂ ਉਸ ਵਕਤ ਉਸ ਦੇ ਉਸ ਰਾਜੇ ਦੇ ਘੋੜੇ ਨੇ ਇੱਕ ਉੱਚੀ ਪਹਾੜੀ ਤੋਂ ਹੇਠਾਂ ਛਾਲ ਮਾਰ ਦਿੱਤੀ। ਰਾਜਾ ਘੋੜੇ ਤੋਂ ਹੇਠਾਂ ਡਿੱਗ ਪਿਆ, ਜ਼ਖਮੀ ਲਹੂ ਲੁਹਾਨ ਹੋ ਗਿਆ। ਰਾਜੇ ਦਾ ਮੁਕਟ ਵੀ ਹੇਠਾਂ ਡਿੱਗ ਪਿਆ। ਰਾਜੇ ਨੂੰ ਜਦੋਂ ਹੋਸ਼ ਆਈ ਤਾਂ ਰਾਜੇ ਨੇ ਦੇਖਿਆ ਉਹ ਗੁਆਂਢੀ ਰਾਜ ਦੇ ਸਿਪਾਹੀਆਂ ਦੇ ਕਬਜ਼ੇ ਵਿੱਚ ਸੀ। ਤਾਂ ਦੂਸਰੇ ਸਿਪਾਹੀਆਂ ਨੇ ਰਾਜੇ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਇਸ ਰਾਜ ਵਿੱਚ ਕੀ ਕਰ ਰਹੇ ਹੋ? ਤਾਂ ਰਾਜੇ ਨੇ ਕੋਈ ਉੱਤਰ ਨਾ ਦਿੱਤਾ, ਕਿਉਂਕਿ ਰਾਜੇ ਦੀ ਜ਼ਬਾਨ ਜਵਾਬ ਦੇਣ ਤੋਂ ਅਸਮਰੱਥ ਸੀ। ਫਿਰ ਉਹਨਾਂ ਨੇ ਰਾਜੇ ਨੂੰ ਦੁਸ਼ਮਣ ਸਮਝ ਕੇ ਕੁੱਟਿਆ, ਮਾਰਿਆ ਤੇ ਸੁੰਨਸਾਨ ਜਗ੍ਹਾ ਵਿੱਚ ਸੁੱਟ ਦਿੱਤਾ। ਉਸ ਵਕਤ ਉਸ ਰਾਜ ਵਿੱਚ ਰਹਿਣ ਵਾਲਾ ਗੰਗੂ ਤੇਲੀ ਉੱਥੋਂ ਲੰਘ ਰਿਹਾ ਸੀ, ਤਾਂ ਉਸ ਦੀ ਨਜ਼ਰ ਰਾਜੇ ਤੇ ਪਈ। ਉਹ ਜ਼ਖਮੀ ਰਾਜੇ ਨੂੰ ਚੁੱਕ ਕੇ ਆਪਣੇ ਘਰ ਲੈ ਗਿਆ। ਇਹ ਰਾਜੇ ਦੇ ਕਰਮਾਂ ਦਾ ਚੱਕਰ ਹੀ ਸੀ। ਉਸ ਨੂੰ ਗੰਗੂ ਤੇਲੀ ਦੇ ਘਰ ਲੈ ਗਿਆ। ਤੇਲੀ ਨੇ ਰਾਜੇ ਨੂੰ ਮਲਮ ਪੱਟੀ ਕੀਤੀ ਤੇ ਉਸ ਨੂੰ ਬਿਲਕੁਲ ਤੰਦਰੁਸਤ ਕਰ ਦਿੱਤਾ। ਰਾਜੇ ਨੂੰ ਜਦੋਂ ਹੋਸ਼ ਆਈ ਤਾਂ ਉਸ ਨੇ ਆਪਣੇ ਜੀਵਨ ਦਾਤੇ ਨੂੰ ਦੇਖਿਆ, ਪਰ ਉਸ ਵਕਤ ਰਾਜੇ ਦੀ ਬੇਜ਼ਬਾਨ ਨਹੀਂ ਸੀ। ਗੰਗੂ ਤੇਲੀ ਸਮਝ ਚੁੱਕਾ ਸੀ ਕਿ ਇਹ ਕੋਈ ਉੱਚ ਵਰਗ ਦਾ ਇਨਸਾਨ ਹੈ, ਪਰ ਇਸ ਨੂੰ ਦੁਸ਼ਮਣ ਸਮਝ ਕੇ ਕੁੱਟਿਆ ਮਾਰਿਆ ਗਿਆ ਹੈ। ਕੁਝ ਦਿਨਾਂ ਬਾਅਦ Raja bhoj ਬਿਲਕੁਲ ਠੀਕ ਹੋ ਚੁੱਕਾ ਸੀ, ਪਰ ਉਹ ਜਾਣਦਾ ਸੀ ਕਿ ਇਸ ਜਗ੍ਹਾ ਦਾ ਰਾਜਾ ਉਸ ਦੀ ਹੱਡ ਬੀਤੀ ਸੁਣ ਕੇ ਉਸ ਉੱਤੇ ਵਿਸ਼ਵਾਸ ਨਹੀਂ ਕਰੇਗਾ ਤੇ ਉਸ ਨੂੰ ਕੈਦ ਵਿੱਚ ਸੁੱਟ ਦੇਵੇਗਾ। ਰਾਜਾ ਚੁੱਪਚਾਪ ਗੰਗੂ ਤੇਲੀ ਦੇ ਉਸ ਨੂੰ ਕੋਹਲੂ ਪੀੜਨ ਦਾ ਕੰਮ ਦਿੱਤਾ ਤੇ ਰਾਜੇ ਨੇ ਉਸ ਕੰਮ ਨੂੰ ਸਵੀਕਾਰ ਕਰ ਲਿਆ। ਗੰਗੂ ਤੇਲੀ ਖੁਦ ਵੀ ਰਾਜੇ ਦੇ ਨਾਲ ਕੋਹਲੂ ਦਾ ਬਲਦ ਬਣ ਜਾਂਦਾ ਸੀ।
ਹੀਰਾ ਤਾਂ ਕੋਲੇ ਦੇ ਵਿੱਚ ਵੀ ਚਮਕਦਾ ਹੈ ਤੇ ਚੰਗਿਆਰੀਆਂ ਚੰਗਿਆਰੀ ਹਨੇਰੇ ਦੇ ਵਿੱਚ ਵੀ ਚਮਕਦੀ ਦਿਖਾਈ ਦਿੰਦੀ ਹੈ। ਗੰਗੂ ਤੇਲੀ ਨੇ ਰਾਜੇ ਦੀਆਂ ਲੰਮੀਆਂ ਬਾਹਾਂ, ਚੌੜੀ ਛਾਤੀ ਨੂੰ ਦੇਖ ਕੇ ਅੰਦਾਜ਼ਾ ਲਾ ਲਿਆ, ਉਸ ਦਾ ਦਾਸ ਕੋਈ ਸਧਾਰਨ ਵਿਅਕਤੀ ਨਹੀਂ ਹੈ। ਰਾਜੇ ਨੇ ਗੰਗੂ ਤੇਲੀ ਆਪਣੇ ਜੀਵਨ ਦਾਤੇ ਦਾ ਕਰਜ਼ ਚੁਕਾਉਣਾ ਸੀ, ਇਸ ਕਰਕੇ ਬਿਲਕੁਲ ਤੰਦਰੁਸਤ ਹੋਣ ਜਾਣ ਦੇ ਬਾਵਜੂਦ ਵੀ ਰਾਜਾ ਭੋਜ ਕੰਮ ਕਰ ਰਿਹਾ ਸੀ। ਇੱਕ ਦਿਨ ਰਾਜਾ ਆਪਣੇ ਸੁਭਾਅ ਦੇ ਤੌਰ ਤੇ ਗੀਤ ਗੁਣਗੁਣਾ ਰਿਹਾ ਸੀ। ਤੇਲ ਦੇ ਲਈ ਆਏ ਹੋਏ ਉਸ ਪਿੰਡ ਦੇ ਲੋਕਾਂ ਨੇ ਉਸ ਨੂੰ ਰਾਜੇ ਦਾ ਗੀਤ ਸੁਣ ਲਿਆ। ਰਾਜੇ ਦੀ ਬਹੁਤ ਸੋਹਣੀ ਆਵਾਜ਼ ਸਭ ਦੇ ਦਿਲਾਂ ਨੂੰ ਬਹੁਤ ਚੰਗੀ ਲੱਗੀ। ਉਸ ਦੇਸ਼ ਦਾ ਰਾਜਾ ਵੀ ਸੰਗੀਤ ਦਾ ਬਹੁਤ ਪ੍ਰੇਮੀ ਸੀ। ਉਸ ਦੀ ਰਾਜਕੁਮਾਰੀ ਵੀ ਸੰਗੀਤ ਦੀ ਸਿੱਖਿਆ ਲੈ ਰਹੀ ਸੀ। ਉਸ ਰਾਜੇ ਨੇ ਰਾਜੇ ਦੇ ਰਾਜ ਵਿੱਚ ਉਸ ਦੇ ਦਰਬਾਰ ਵਿੱਚ ਸੰਗੀਤ ਤੇ ਨ੍ਰਿਤ ਦੇ ਬਹੁਤ ਵੱਡੇ ਸਮਾਰੋਹ ਹੁੰਦੇ ਸੀ। ਸਭ ਤੋਂ ਵਧੀਆ ਗਾਉਣ ਵਾਲੇ ਤੇ ਨ੍ਰਿਤ ਕਰਨ ਵਾਲਿਆਂ ਨੂੰ ਉਚਿਤ ਇਨਾਮ ਦਿੱਤੇ ਜਾਂਦੇ ਸਨ। ਉਸ ਰਾਜੇ ਦੇ ਰਾਜ ਵਿੱਚ ਸੰਗੀਤ ਦਾ ਬਹੁਤ ਵੱਡਾ ਸਮਾਰੋਹ ਸੀ ਤੇ ਸਭ ਤੋਂ ਸ੍ਰੇਸ਼ਟ ਸੰਗੀਤਕਾਰ ਨੂੰ ਚੁਣਿਆ ਜਾਣਾ ਸੀ। ਕਿਸੇ ਤਰ੍ਹਾਂ ਗੰਗੂ ਤੇਲੀ ਨੇ ਆਪਣੇ ਦਾਸ ਰਾਜਾ ਭੋਜ ਨੂੰ ਸੰਗੀਤ ਸਮਾਰੋਹ ਵਿੱਚ ਹਿੱਸਾ ਲੈਣ ਲਈ ਤਿਆਰ ਕਰ ਕਰ ਦਿੱਤਾ ਕਰ ਲਿਆ ਤੇ ਤੈਅ ਕੀਤੇ ਸਮੇਂ ਤੇ ਰਾਜਾ ਭੋਜ ਆਪਣੇ ਸੁਆਮੀ ਗੰਗੂ ਤੇਲੀ ਨਾਲ ਉਸ ਦਰਬਾਰ ਵਿੱਚ ਪਹੁੰਚ ਗਏ। ਰਾਜਾ ਭੋਜ ਦੇ ਪਾਏ ਹੋਏ ਕੱਪੜੇ ਬਿਲਕੁਲ ਸਧਾਰਨ ਸਨ, ਪਰ ਉਸ ਦੀ ਸਰੀਰਕ ਡੋਲਤਾ ਤੋਂ ਉਸ ਦੇ ਰਾਜੇ ਹੋਣ ਦਾ ਅਭਾਵ ਹੋ ਰਿਹਾ ਸੀ। ਦਰਬਾਰ ਵਿੱਚ ਵੱਡੇ ਵੱਡੇ ਸੰਗੀਤਕਾਰਾਂ ਨੇ ਆਪਣਾ ਸੰਗੀਤ ਸੁਣਾਇਆ, ਪਰੰਤੂ ਰਾਜਕੁਮਾਰੀ ਵਸੁੰਧਰਾ ਹਾਲੇ ਵੀ ਸੰਤੁਸ਼ਟ ਨਹੀਂ ਸੀ। ਉਹ ਸਭ ਤੋਂ ਸ੍ਰੇਸ਼ਟ ਸੰਗੀਤਕਾਰ ਦੀ ਤਮੰਨਾ ਵਿੱਚ ਸੀ। ਉਹ ਸ੍ਰੇਸ਼ਟ ਸੰਗੀਤਕਾਰ ਦੀ ਭਾਲ ਵਿੱਚ ਸੀ। ਉਧਰ ਗੰਗੂ ਤੇਲੀ ਨੇ ਰਾਜਾ ਭੋਜ ਨੂੰ ਦਰਬਾਰ ਵਿੱਚ ਗਾਉਣ ਲਈ ਇਸ਼ਾਰਾ ਕੀਤਾ। ਰਾਜਾ ਭੋਜ ਦਰਬਾਰ ਵਿੱਚ ਖੜ੍ਹਾ ਹੋਇਆ, ਸਭ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਮੰਚ ਤੇ ਜਾ ਕੇ ਵੀਣਾ ਫੜ ਕੇ ਗਾਉਣਾ ਸ਼ੁਰੂ ਕਰ ਦਿੱਤਾ। ਦਰਬਾਰ ਵਿੱਚ ਬੈਠੇ ਸਾਰੇ ਲੋਕ ਮੰਤਰ ਮੁਗਧ ਹੋ ਗਏ। ਸਾਰੇ ਪਾਸੇ ਵਾਹ ਵਾਹ ਦੀਆਂ ਆਵਾਜ਼ਾਂ ਆਉਣ ਲੱਗੀਆਂ। ਮਹਾਰਾਜੇ ਦੀ ਰਾਜਕੁਮਾਰੀ ਭਰੇ ਦਰਬਾਰ ਵਿੱਚ ਉੱਠ ਕੇ ਮਹਾਂਵਿਧਾਇਕ, ਸਰਵਸ੍ਰੇਸ਼ਟ ਸੰਗੀਤਕਾਰ ਕਹਿ ਕੇ ਉੱਚੀ ਉੱਚੀ ਚਿੱਲਾਉਣ ਲੱਗੀ। ਰਾਜਕੁਮਾਰੀ ਦਾ ਇਸ ਤਰ੍ਹਾਂ ਦਾ ਵਿਵਹਾਰ ਰਾਜੇ ਤੇ ਦਰਬਾਰ ਵਿੱਚ ਹਰ ਇਨਸਾਨ ਨੂੰ ਕਾਫੀ ਅਜੀਬ ਲੱਗਿਆ। ਰਾਜਕੁਮਾਰੀ ਵਸੁੰਧਰਾ ਤੇ ਰਾਜੇ ਭੋਜ ਦੇ ਸੰਗੀਤ ਦਾ ਜਿਵੇਂ ਭੂਤ ਸਵਾਰ ਹੋ ਚੁੱਕਾ ਸੀ। ਉਹ ਉੱਚੀ ਉੱਚੀ ਚਿੱਲਾ ਕੇ ਕਹਿਣ ਲੱਗੀ, ਇਹੀ ਹੈ ਮੇਰਾ ਸੰਗੀਤਕਾਰ, ਇਹੀ ਹੈ ਸਭ ਤੋਂ ਸ੍ਰੇਸ਼ਟ ਸੰਗੀਤਕਾਰ। ਰਾਜਾ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਰਾਜਕੁਮਾਰੀ ਇਸ ਤਰ੍ਹਾਂ ਇੱਕ ਸਧਾਰਨ ਇਨਸਾਨ ਨੂੰ ਆਪਣਾ ਸ੍ਰੇਸ਼ਟ ਸੰਗੀਤਕਾਰ ਚੁਣ ਲਵੇਗੀ। ਇਹ ਭਰੇ ਦਰਬਾਰ ਵਿੱਚ ਸਭ ਤੋਂ ਸ੍ਰੇਸ਼ਟ ਸੰਗੀਤਕਾਰ ਮੰਨ ਲੈਣ ਤੇ ਲੈਣ ਦਾ ਮਤਲਬ ਸੀ ਰਾਜਕੁਮਾਰੀ ਲਈ ਆਪਣਾ ਵਰ ਚੁਣ ਲੈਣਾ ਸੀ। ਰਾਜੇ ਨੇ ਰਾਜਕੁਮਾਰੀ ਨੂੰ ਕਿਹਾ ਕਿ ਇਸ ਤਰ੍ਹਾਂ ਸਧਾਰਨ ਵਿਅਕਤੀ ਨੂੰ ਆਪਣੇ ਆਪ ਲਈ ਚੁਣ ਲੈਣਾ, ਉਸ ਤੋਂ ਬਿਨਾਂ ਜਾਤ ਪਾਤ ਧਰਮ ਜਾਣੇ ਬਿਲਕੁਲ ਵੀ ਸਹੀ ਨਹੀਂ ਹੈ, ਕਿਉਂਕਿ ਤੂੰ ਕੋਈ ਸਧਾਰਨ ਕੰਨਿਆ ਨਹੀਂ, ਤੂੰ ਇਸ ਰਾਜ ਦੇ ਰਾਜੇ ਦੀ ਰਾਜਕੁਮਾਰੀ ਹੈ। ਰਾਜਕੁਮਾਰੀ ਨੇ ਕਿਹਾ, ਇਹ ਕੋਈ ਸਧਾਰਨ ਵਿਅਕਤੀ ਨਹੀਂ, ਇਹ ਉੱਚ ਵਰਗ ਦਾ ਰਾਜਕੁਮਾਰ ਹੈ, ਤੁਸੀਂ ਪ੍ਰੀਖਿਆ ਕਰਕੇ ਦੇਖ ਸਕਦੇ ਹੋ। ਰਾਜਕੁਮਾਰੀ ਵਸੁੰਧਰਾ ਨੇ ਪੂਰੇ ਯਕੀਨ ਨਾਲ ਉੱਤਰ ਦਿੱਤਾ। ਰਾਜਾ ਸਿੱਧ ਦੇ ਦਰਬਾਰ ਵਿੱਚ ਵਿਦਵਾਨਾਂ ਦੀ ਕੋਈ ਕਮੀ ਨਹੀਂ ਸੀ। ਉਸ ਦੇ ਦਰਬਾਰ ਵਿੱਚ ਚਾਰ ਵਿਦਵਾਨ ਧਰਮਦੇਵ, ਕਰਮਦੇਵ, ਤਪਦੇਵ, ਪੁੰਨਦੇਵ ਬੈਠੇ ਸੀ। ਰਾਜੇ ਨੇ ਦਰਬਾਰੀਆਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਵਿਦਵਾਨੋ, ਆਪਾਂ ਇਸ ਦੇ ਗੁਣਾਂ ਤੋਂ ਇਸ ਦੀ ਪਹਿਚਾਣ ਦਾ ਪਤਾ ਲਗਾਵਾਂਗੇ। ਹਾਂ, ਮੇਰੇ ਦਰਬਾਰ ਦੇ ਚਾਰੇ ਸ੍ਰੇਸ਼ਟ ਵਿਦਵਾਨ ਹੀ ਉਸ ਤੋਂ ਸ੍ਰੇਸ਼ਟ ਸੰਗੀਤਕਾਰ ਹੋਣ ਦਾ ਪਤਾ ਲਗਾਉਣਗੇ, ਜਿਸ ਨੂੰ ਵਸੁੰਧਰਾ ਪਸੰਦ ਕਰ ਸਕੇ। ਮੈਂ ਖੁਦ ਇਹਨਾਂ ਵਿਦਵਾਨਾਂ ਤੋਂ ਉਸ ਸ੍ਰੇਸ਼ਟ ਸੰਗੀਤਕਾਰ ਬਾਰੇ ਸਵਾਲ ਪੁੱਛਾਂਗਾ। ਸਿੱਧ ਰਾਜ ਨੇ ਵਿਦਵਾਨ ਧਰਮਦੇਵ ਨੂੰ ਪੁੱਛਿਆ ਕਿ ਆਰੀਆ ਵਰਗ ਵਿੱਚ ਸਭ ਤੋਂ ਵੱਧ ਧਰਮੀ ਨੌਜਵਾਨ ਰਾਜਾ ਕੌਣ ਹੈ? ਧਰਮਦੇਵ ਨੇ ਕਿਹਾ, ਮਹਾਰਾਜ, ਤੁਸੀਂ ਖੁਦ ਬੁੱਧੀ ਦਾ ਭੰਡਾਰ ਹੋ, ਪਰ ਜਿੱਥੋਂ ਤੱਕ ਦੇਸ਼ ਵਿਦੇਸ਼ਾਂ ਦੀ ਜਾਣਕਾਰੀ ਹੈ, ਧਾਰਾ ਨਗਰੀ ਦੇ ਰਾਜਕੁਮਾਰ ਰਾਜਾ ਭੋਜ ਤੋਂ ਨੇ ਬਹੁਤ ਜ਼ਿਆਦਾ ਧਾਰਮਿਕ ਕੰਮ ਕੀਤੇ ਹਨ। ਉਸ ਨੂੰ ਜਨਤਾ ਦੇਵਤਾ ਸਮਾਨ ਸਮਝਦੀ ਹੈ। ਰਾਜਾ ਸਿੱਧ ਨੇ ਅਗਲਾ ਪ੍ਰਸ਼ਨ ਵਿਦਵਾਨ ਤਪਦੇਵ ਨੂੰ ਕੀਤਾ, ਤਪਦੇਵ, ਤੁਸੀਂ ਮੈਨੂੰ ਦੱਸੋ ਕਿ ਇਸ ਧਰਤੀ ਤੇ ਸਭ ਤੋਂ ਵੱਧ ਤਪਸਵੀ ਕਿਸ ਨੂੰ ਮੰਨਦੇ ਹੋ? ਤਾਂ ਤਪਦੇਵ ਨੇ ਕਿਹਾ, ਰਾਜਾ ਭੋਜ ਨੂੰ ਹੀ ਮੈਂ ਸਭ ਤੋਂ ਵੱਧ ਤਪਸਵੀ ਮੰਨਦਾ ਹਾਂ, ਕਿਉਂਕਿ ਕਈ ਯੁੱਧਾਂ ਵਿੱਚ ਉਹ ਜ਼ਿੰਦਗੀ ਤੇ ਮੌਤ ਦੇ ਵਿੱਚ ਜਾ ਕੇ ਵਿਜੇਤਾ ਰਹੇ ਹਨ। ਇਹੋ ਜਿਹੇ ਵੀਰ ਯੋਧਾ ਨੂੰ ਮੌਤ ਵੀ ਨਹੀਂ ਜਲਦੀ ਹਰਾ ਛੋਹ ਸਕਦੀ। ਰਾਜਾ ਸਿੱਧਦੇਵ ਨੇ ਤੀਸਰਾ ਪ੍ਰਸ਼ਨ ਕਰਮਦੇਵ ਨੂੰ ਕੀਤਾ ਕਿ ਤੁਸੀਂ ਦੱਸੋ, ਇਹ ਧਾਰਾ ਤੇ ਕਿਸ ਨੇ ਕਰਮ ਸਭ ਤੋਂ ਚੰਗੇ ਕੀਤੇ ਹਨ? ਕਰਮਦੇਵ ਨੇ ਕਿਹਾ, ਜਿੱਥੋਂ ਤੱਕ ਮੈਨੂੰ ਗਿਆਨ ਹੈ, ਰਾਜਾ ਭੋਜ ਨੇ ਬਹੁਤ ਨੇ ਕਰਮ ਬਹੁਤ ਚੰਗੇ ਹਨ।
ਰਾਜਾ ਭੋਜ ਨੇ ਅਗਲਾ ਸਵਾਲ ਪੁੰਨਦੇਵ ਨੂੰ ਕੀਤਾ ਕਿ ਇਹੋ ਜਿਹਾ ਕਿਹੜਾ ਪੁੰਨਵਾਨ ਨੌਜਵਾਨ ਹੈ ਜੋ ਮੇਰੇ ਸਾਹਮਣੇ ਮੇਰੀ ਰਾਜਕੁਮਾਰੀ ਦਾ ਪੱਲਾ ਫੜ ਸਕੇ? ਤਾਂ ਵਿਦਵਾਨ ਕਰਮਦੇਵ ਨੇ ਜਵਾਬ ਦਿੱਤਾ ਕਿ ਐਸਾ ਪੁੰਨਵਾਨ ਰਾਜਕੁਮਾਰ ਰਾਜਾ ਭੋਜ ਹੀ ਹੈ। ਉਸ ਦੇ ਪੁੰਨ ਦੀਆਂ ਕਹਾਣੀਆਂ ਅਨੇਕਾਂ ਹਨ। ਸਾਰੇ ਦਰਬਾਰ ਵਿੱਚ ਬਿਲਕੁਲ ਸਨਾਟਾ ਸੀ ਕਿ ਇਸ ਨੌਜਵਾਨ ਦਾ ਹੁਣ ਕੀ ਹੋਵੇਗਾ, ਪਰ ਉਹ ਨੌਜਵਾਨ ਬਿਲਕੁਲ ਸ਼ਾਂਤ ਖੜਾ ਹੋਇਆ ਸੀ। ਰਾਜੇ ਨੇ ਉਸ ਨੌਜਵਾਨ ਨੂੰ ਕਿਹਾ ਕਿ ਤੂੰ ਸ੍ਰੇਸ਼ਟ ਸੰਗੀਤਕਾਰ ਬਿਲਕੁਲ ਹੈ, ਪਰ ਤੁਸੀਂ ਮੇਰੇ ਵਿਦਵਾਨਾਂ ਦੀ ਗੱਲ ਦਾ ਫੈਸਲਾ ਸੁਣ ਹੀ ਲਿਆ ਹੈ। ਮੇਰੀ ਰਾਜਕੁਮਾਰੀ ਨੇ ਪਤਾ ਨਹੀਂ ਭਰੇ ਦਰਬਾਰ ਵਿੱਚ ਇਹ ਅਭੱਦਰਤਾ ਕਿਉਂ ਕੀਤੀ। ਮੇਰੀ ਰਾਜਕੁਮਾਰੀ ਦੇ ਯੋਗ ਸਿਰਫ ਰਾਜਾ ਭੋਜ ਹੀ ਹਨ। ਮੇਰੇ ਵਿਦਵਾਨਾਂ ਦੇ ਹਿਸਾਬ ਨਾਲ ਧਰਮ, ਕਰਮ, ਤਪ ਤੇ ਪੁੰਨ ਵਿੱਚ ਰਾਜਾ ਭੋਜ ਹੀ ਸੰਪੂਰਨ ਹੈ। ਉਸ ਨੌਜਵਾਨ ਨੇ ਰਾਜੇ ਨੂੰ ਕਿਹਾ, ਮਾਫ ਕਰਨਾ ਮੇਰੇ ਨਜ਼ਰੀਏ ਲਈ ਮਹਾਰਾਜ, ਪਰ ਰਾਜ ਭੋਜ ਤੋਂ ਵੀ ਉੱਪਰ ਇੱਕ ਚੀਜ਼ ਹੈ ਜੋ ਮਹਾਨ ਤੋਂ ਮਹਾਨ ਲੋਕਾਂ ਨੂੰ ਆਪਣੀ ਮੁੱਠੀ ਵਿੱਚ ਰੱਖਦੀ ਹੈ। ਤਾਂ ਰਾਜਾ ਸਿੱਧਦੇਵ ਬੋਲੇ ਕਿ ਤੂੰ ਮੇਰੇ ਵਿਦਵਾਨਾਂ ਦਾ ਅਪਮਾਨ ਕਰ ਰਿਹਾ ਹੈ ਕਿ ਧਰਮ, ਕਰਮ, ਤਪ ਤੇ ਪੁੰਨ ਤੋਂ ਵੀ ਕੋਈ ਵੱਡੀ ਚੀਜ਼ ਹੋ ਸਕਦੀ ਹੈ? ਤੈਨੂੰ ਨਹੀਂ ਪਤਾ ਕਿ ਮੇਰੇ ਵਿਦਵਾਨਾਂ ਦਾ ਅਪਮਾਨ ਕਰਨ ਦੀ ਸਜ਼ਾ ਕੀ ਹੋ ਸਕਦੀ ਹੈ? ਉਹ ਨੌਜਵਾਨ ਬੋਲਿਆ ਕਿ ਸਜ਼ਾ ਤਾਂ ਕਰਮਾਂ ਦੀ ਮਿਲਦੀ ਹੈ, ਸੱਚ ਬੋਲਣ ਤੇ ਤਾਂ ਇਨਾਮ ਦਿੱਤਾ ਜਾਂਦਾ ਹੈ। ਉਸ ਨੌਜਵਾਨ ਦਾ ਜਵਾਬ ਸੁਣਦੇ ਸਾਰੇ ਸੁਣਦੇ ਹੀ ਸਾਰੇ ਦਰਬਾਰ ਵਿੱਚ ਇਹੋ ਗੱਲਾਂ ਹੋਣ ਲੱਗੀਆਂ, ਇਸ ਨੌਜਵਾਨ ਦੇ ਕਹਿਣ ਦਾ ਮਤਲਬ ਕੀ ਹੈ? ਉਸ ਨੌਜਵਾਨ ਨੇ ਕਿਹਾ, ਮਹਾਰਾਜ, ਧਰਮ, ਕਰਮ, ਤਪ ਤੇ ਪੁੰਨ ਤੋਂ ਵੱਡੀ ਚੀਜ਼ ਹੈ ਹੋਣੀ ਤੇ ਭਾਗ। ਉਸ ਨੇ ਕਿਹਾ, ਧਰਮ, ਕਰਮ, ਪੁੰਨ ਤੇ ਪਾਪ, ਤਪ ਹੋਣ ਦੇ ਬਾਵਜੂਦ ਵੀ ਰਾਜਾ ਭੋਜ ਦਰ ਬਦਰ ਦੀਆਂ ਠੋਕਰਾਂ ਖਾ ਰਿਹਾ ਹੈ। ਹੋਣੀ ਬਹੁਤ ਵੱਡੀ ਚੀਜ਼ ਹੈ, ਉਸ ਨੂੰ ਕੋਈ ਨਹੀਂ ਟਾਲ ਸਕਦਾ। ਤਾਂ ਰਾਜਾ ਸਿੱਧ ਨੇ ਕਿਹਾ ਕਿ ਤੂੰ ਹੀ ਰਾਜਾ ਭੋਜ ਹੈ? ਤਾਂ ਉਸ ਨੌਜਵਾਨ ਨੇ ਕਿਹਾ, ਹਾਂ ਮਹਾਰਾਜ, ਮੈਂ ਹੀ ਹਾਂ ਰਾਜਾ ਭੋਜ। ਇਹ ਹੋਣੀ ਦਾ ਹੀ ਖੇਡ ਹੈ ਕਿ ਅੱਜ ਮੈਂ ਤੁਹਾਡੇ ਸਭ ਦੇ ਸਾਹਮਣੇ ਇਸ ਤਰ੍ਹਾਂ ਖੜਾ ਹਾਂ। ਫਿਰ ਰਾਜਾ ਭੋਜ ਨੇ ਬ੍ਰਾਹਮਣ ਦੇ ਸ਼ਿਕਾਰ ਵਾਲੀ ਸਾਰੀ ਗੱਲ ਸੁਣਾਈ। ਰਾਜਾ ਭੋਜ ਨੇ ਦੱਸਿਆ, ਮਹਾਰਾਜ, ਤੁਹਾਡੇ ਸੈਨਿਕਾਂ ਨੇ ਮੈਨੂੰ ਮਾਰ ਕੇ ਸੁੱਟ ਦਿੱਤਾ ਸੀ, ਪਰ ਭਲਾ ਹੋਵੇ ਮੇਰੇ ਜੀਵਨ ਦਾਤਾ ਗੰਗੂ ਤੇਲੀ ਦਾ, ਜਿਸ ਨੇ ਮੇਰੀ ਜ਼ਿੰਦਗੀ ਬਚਾਈ। ਮੈਂ ਇਸ ਨੂੰ ਆਪਣੇ ਬਾਰੇ ਨਾ ਦੱਸ ਕੇ ਇਸ ਦੀ ਦਾਸ ਬਣਨਾ ਸਵੀਕਾਰ ਕਰ ਲਿਆ। ਸਾਰੀ ਸਭਾ ਵਿੱਚ ਰਾਜੇ ਭੋਜ ਦੀ ਜੈ ਜੈਕਾਰ ਹੋਣ ਲੱਗੀ।
ਇਸ ਤੋਂ ਬਾਅਦ ਰਾਜਕੁਮਾਰੀ ਵਸੁੰਧਰਾ ਨੇ ਭਰੀ ਸਭਾ ਦੇ ਵਿੱਚ ਰਾਜਕੁਮਾਰ ਰਾਜਾ ਭੋਜ ਦੇ ਗਲ ਵਿੱਚ ਵਰਮਾਲਾ ਪਾਈ ਤੇ ਵਿਆਹ ਕੀਤਾ। ਰਾਜਕੁਮਾਰੀ ਵਸੁੰਧਰਾ ਤੇ ਰਾਜਾ ਭੋਜ ਦਾ ਵਿਆਹ ਪੂਰੇ ਵਿਧੀ ਵਿਧਾਨ ਨਾਲ ਹੋਇਆ। ਇਸ ਵਕਤ ਹੋਣੀ ਰਾਜੇ ਭੋਜ ਤੇ ਖੁਸ਼ ਸੀ। ਸਭ ਲੋਕਾਂ ਦੇ ਮੂੰਹ ਵਿੱਚ ਇੱਕੋ ਗੱਲ ਸੀ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਸੋ ਤੁਹਾਨੂੰ ਮੇਰੀ ਇਹ ਕਹਾਣੀ ਰਾਜਾ ਭੋਜ ਤੇ ਗੰਗੂ ਤੇਲੀ ਦੀ ਕਿਵੇਂ ਲੱਗੀ, ਇਸ ਬਾਰੇ ਆਪਣੀ ਰਾਏ ਜ਼ਰੂਰ ਦੱਸਣਾ। ਕਹਾਣੀ ਨੂੰ ਸ਼ੇਅਰ ਔਰ ਲਾਈਕ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।